ਇਹਨਾਂ ਦੇ ਡਾਕੂਮੈਂਟੇਸ਼ਨ ਸਾਰੇ ਚੈੱਕ ਕੀਤੇ ਹੈ ਔਰ ਉਸ ਤੋਂ ਇਲਾਵਾ ਇਹਨਾਂ ਦੀ ਅ, ਜਿਹੜੀ ਅਸੀਂ ਫਿਜ਼ੀਕਲ ਵੈਰੀਫਿਕੇਸ਼ਨ ਕੀਤੀ ਹੈ, ਜਿਹਦੇ 'ਚ ਛੋਟੀਆਂ ਅ, ਜਿਹੜੀਆਂ ਕਮੀਆਂ ਸਾਨੂੰ ਕੁਝ ਪਾਈਆਂ ਗਈਆਂ, ਜਿਵੇਂ ਕਿ ਫਸਟ ਏਡ ਬਾਕਸ ਹੈ, ਉਹ ਥੋੜ੍ਹੇ ਜਿਹੇ ਉਹ 'ਚ ਇੱਕ ਅੱਧਾ ਚੀਜ਼ ਚੇਂਜ ਕਰਨ ਵਾਲੀ, ਇੱਕ ਅੱਧੀ ਬੱਸ 'ਚ ਸਟਾਪ ਬੋਰਡ ਜਿਹੜਾ ਉਹ ਲੱਗਣ ਵਾਲਾ। ਉਹਦੇ ਅਸੀਂ ਹੁਣ ਚਲਾਨ ਕੀਤੇ ਆ ਤੇ ਕੁਝ ਹੋਰ ਹਦਾਇਤਾਂ ਇਹਨਾਂ ਨੂੰ ਜਿਹੜੀਆਂ ਕਿ ਇਹਨੂੰ ਬਿਹਤਰ ਕਰ ਸਕਣ, ਉਹ ਉਹ ਅਸੀਂ ਪਾਸ ਕਰਕੇ ਜਾ ਰਹੇ ਹਾਂ। ਬਾਕੀ ਡਾਕੂਮੈਂਟੇਸ਼ਨ ਇਹਨਾਂ ਦੀ ਆਲਮੋਸਟ ਸਾਰੀ ਬਹੁਤ ਅੱਛੀ ਕੰਡੀਸ਼ਨ 'ਚ ਪਾਈ ਗਈ ਹੈ, ਜਿਵੇਂ ਇਹਨਾਂ ਨੇ ਪੁਲਿਸ ਵੈਰੀਫਿਕੇਸ਼ਨ ਵਗੈਰਾ ਸਭ ਡਰਾਈਵਰਸ ਦੀ ਕਰਾਈ ਹੋਈ ਹੈ।
ਮੈਡਮ, ਅੱਜ ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਸਕੂਲ ਦੇ ਵਿੱਚ ਪਹੁੰਚੇ ਹੋਏ ਹੋ ਔਰ ਗੱਡੀਆਂ ਦੀ ਚੈਕਿੰਗ ਕੀਤੀ ਗਈ, ਕੀ ਕੀ ਖਾਮੀਆਂ ਮਿਲੀਆਂ ਨੇ?
ਅਸੀਂ ਇਹ ਜਿਹੜੀ ਸਾਡੀ ਨਾ ਸੱਤ ਤਰੀਕ ਤੋਂ ਜਿਹੜੀ ਚੈਕਿੰਗ ਸਕੂਲ ਸੇਫ ਸਕੂਲ ਵਾਹਨ ਪਾਲਿਸੀ ਦੇ ਅਧੀਨ ਹੋਈ ਹੈ, ਸਟਾਰਟ ਹੋਈ ਹੋਈ ਹੈ under the chairmanship of S D M ma'am. S D M ma'am ਆਪ ਆ ਕੇ ਚੈਕਿੰਗ ਕਰ ਰਹੇ ਨੇ, ਤਾਂ ਅਸੀਂ ਅੱਜ ਲਗਾਤਾਰ ਜਿਹੜੇ ਹੈ ਸਕੂਲ ਕਾਫੀ ਚੈੱਕ ਕੀਤੇ ਨੇ ਤੇ ਅੱਗੇ ਵੀ ਕਰਨ ਜਾ ਰਹੇ ਹਾਂ। ਹੁਣ ਅਸੀਂ ਇਸ ਟਾਈਮ ਬੰਦਾ ਬਹਾਦਰ ਸਿੰਘ ਸਕੂਲ 'ਚ ਆਏ ਹਾਂ। ਇਹਨਾਂ ਦੇ ਡਾਕੂਮੈਂਟੇਸ਼ਨ ਸਾਰੇ ਚੈੱਕ ਕੀਤੇ ਹੈ ਔਰ ਉਸ ਤੋਂ ਇਲਾਵਾ ਇਹਨਾਂ ਦੀ ਅ, ਜਿਹੜੀ ਅਸੀਂ ਫਿਜ਼ੀਕਲ ਵੈਰੀਫਿਕੇਸ਼ਨ ਕੀਤੀ ਹੈ, ਜਿਹਦੇ 'ਚ ਛੋਟੀਆਂ ਅ, ਜਿਹੜੀਆਂ ਕਮੀਆਂ ਸਾਨੂੰ ਕੁਝ ਪਾਈਆਂ ਗਈਆਂ, ਜਿਵੇਂ ਕਿ ਫਸਟ ਏਡ ਬਾਕਸ ਹੈ, ਉਹ ਥੋੜ੍ਹੇ ਜਿਹੇ ਉਹ 'ਚ ਇੱਕ ਅੱਧਾ ਚੀਜ਼ ਚੇਂਜ ਕਰਨ ਵਾਲੀ, ਇੱਕ ਅੱਧੀ ਬੱਸ 'ਚ ਸਟਾਪ ਬੋਰਡ ਜਿਹੜਾ ਉਹ ਲੱਗਣ ਵਾਲਾ, ਉਹਦੇ ਅਸੀਂ ਹੁਣ ਚਲਾਨ ਕੀਤੇ ਆ ਤੇ ਕੁਝ ਹੋਰ ਹਦਾਇਤਾਂ ਇਹਨਾਂ ਨੂੰ ਜਿਹੜੀਆਂ ਕਿ ਇਹਨੂੰ ਬਿਹਤਰ ਕਰ ਸਕਣ, ਉਹ ਉਹ ਅਸੀਂ ਪਾਸ ਕਰਕੇ ਜਾ ਰਹੇ ਹਾਂ। ਬਾਕੀ ਡਾਕੂਮੈਂਟੇਸ਼ਨ ਇਹਨਾਂ ਦੀ ਆਲਮੋਸਟ ਸਾਰੀ ਬਹੁਤ ਅੱਛੀ ਕੰਡੀਸ਼ਨ 'ਚ ਪਾਈ ਗਈ ਹੈ, ਜਿਵੇਂ ਇਹਨਾਂ ਨੇ ਪੁਲਿਸ ਵੈਰੀਫਿਕੇਸ਼ਨ ਵਗੈਰਾ ਸਭ ਡਰਾਈਵਰਸ ਦੀ ਕਰਾਈ ਹੋਈ ਹੈ, ਉਹ ਐਪਰੀਸ਼ੀਏਟੇਬਲ ਹੈ। ਉਸ ਤੋਂ ਇਲਾਵਾ ਜੋ ਵੀ ਕਮੀਆਂ ਹਨ, ਉਹ ਅਸੀਂ ਇਹਨਾਂ ਨੂੰ ਹਦਾਇਤਾਂ ਜਾਰੀਆਂ ਕਰਤੀਆਂ ਨੇ ਤੇ ਅ, ਜਿਵੇਂ ਹੀ ਇਹ ਮੁਕੰਮਲ ਕਰ ਦੇਣਗੇ, ਅਸੀਂ ਇਹਨਾਂ ਦੀ ਰੀਚੈਕਿੰਗ ਕਰਾਂਗੇ ਦੁਬਾਰਾ।
ਤੁਸੀਂ ਇਹਨਾਂ ਦੀ ਗੱਡੀਆਂ ਦੀ ਚੈਕਿੰਗ ਕੀਤੀ ਹੈ ਕਿ ਬੱਚੇ ਸਵੇਰੇ ਕਿੰਨੇ ਆਉਂਦੇ ਨੇ ਜਦੋਂ ਸ਼ਾਮ ਨੂੰ ਕਿੰਨੇ ਵਾਪਸ ਆਉਂਦੇ?
ਜੀ, ਉਹ ਵੀ ਸਾਡਾ ਟਰੈਕ ਨਾਲ ਦੀ ਨਾਲ ਚੱਲ ਰਿਹਾ ਸਾਈਮਲਟੇਨੀਅਸਲੀ। ਫਿਲਹਾਲ ਅਸੀਂ ਜਿਹੜਾ ਸਾਡਾ ਫੋਕਸ ਹੈ ਕਿ ਗੱਡੀਆਂ ਫਿਟ ਨੇ ਕਿ ਨਹੀਂ, ਚੱਲਣ ਯੋਗ ਹੈ ਕਿ ਨਹੀਂ। ਉਸ ਤੋਂ ਬਾਅਦ ਅਸੀਂ ਜਦੋਂ ਬੱਚੇ ਜਾਂਦੇ ਆਉਂਦੇ ਨੇ, ਉਹ ਅਸੀਂ ਔਨ ਰੋਡ we checking ਜਿਹੜੀਆਂ ਇਹਨਾਂ ਦੀਆਂ ਕਰ ਰਹੇ ਹਾਂ। ਉਹਦੇ ਵਿੱਚ ਉਹ ਚੀਜ਼ਾਂ ਚੈੱਕ ਹੋਣਗੀਆਂ ਕਿ ਬੱਚੇ ਕਿੰਨੇ ਆ ਰਹੇ, ਕਿੰਨੇ ਜਾ ਰਹੇ ਹੈ। ਜੀ।
ਸਰ, ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਸਕੂਲ ਦੇ ਵਿੱਚ ਬਤੌਰ ਟਰਾਂਸਪੋਰਟ ਕਲਰਕ ਹੋ।
ਹਾਂਜੀ ਹਾਂਜੀ।
ਤੁਹਾਡੇ ਵੱਲੋਂ ਕੀ ਸਹਿਯੋਗ ਦਿੱਤਾ ਜਾ ਰਿਹਾ? ਅੱਜ ਪ੍ਰਸ਼ਾਸਨ ਇੱਥੇ ਪਹੁੰਚਿਆ ਤੇ ਗੱਡੀਆਂ ਦੇ ਵਿੱਚ ਕੁਝ ਕਮੀਆਂ ਵੀ ਨੇ।
ਅਸੀਂ ਮੈਕਸਿਮਮ ਸਾਡੇ ਡਾਕੂਮੈਂਟ ਜਿਹੜੇ ਨੇ ਅਪਡੇਟ ਨੇ, ਅਸੀਂ ਮੈਡਮ ਨੂੰ ਚੈੱਕ ਕਰਾ ਦਿੱਤੇ ਨੇ। ਬਾਕੀ ਜਿਹੜੀਆਂ ਖਾਮੀਆਂ ਪਾਈਆਂ ਗਈਆਂ ਨੇ, ਮੋਸਟਲੀ ਕੋਈ ਮੈਡੀਕਲ ਦੀ ਇੱਕ ਅੱਧੀ ਦਵਾਈ ਜਿਹੜੀ ਆ ਉਹ ਸਹੀ ਨਹੀਂ ਹੈ। ਬਾਕੀ ਜਿਹੜੀਆਂ ਵੀ ਹੋਰ ਕਮੀਆਂ ਪਾਈਆਂ ਗਈਆਂ ਨੇ, ਉਹਨੂੰ ਅਸੀਂ ਅਪਡੇਟ ਕਰਕੇ ਜਲਦੀ ਤੋਂ ਜਲਦੀ ਇਹਦੀ ਕੰਪਲੀਸ਼ਨ ਰਿਪੋਰਟ ਜਿਹੜੀ ਹੈ ਟਰਾਂਸਪੋਰਟ ਮਹਿਕਮੇ ਨੂੰ ਭੇਜ ਦੇਵਾਂਗੇ ਜਾਂ ਐਸ ਡੀ ਐਮ ਸਾਹਿਬ ਨੂੰ ਭੇਜ ਦੇਵਾਂਗੇ।
ਠੀਕ।
ਹਾਂਜੀ।